ਇਹਨੂੰ ਇਹਨੂੰ ਖੋਲ ਖੋਲ ਭਰਾ ਬਣ ਕੇ, ਇਹਨੂੰ ਐਂ ਕਰ ਜਿਵੇਂ ਵੀਹ ਦੀ ਮੋਟਰ ਤੇ ਅੱਠ ਸੌ ਪਚਵੰਜਾ ਆਉਂਦਾ। ਆਓ ਸਾਹਮਣੇ ਧਨੇਜੇ ਦੇ ਸਪੀਕਰਾਂ 'ਚ ਆਵਾਜ਼ ਆਉਂਦੀ ਪੁਣ ਪੁਣ ਕੇ, ਜਿਵੇਂ ਆਉਂਦਾ ਇਹ ਸਵਾਦ ਬੱਬੂ ਮਾਨ ਸੁਣ ਕੇ। ਆਹ ਫਿਰਨੀ ਤੇ ਕਿੱਕਰਾਂ ਲੱਗੀਆਂ ਨੇ, ਆਪਾਂ ਬਹਿ ਕੇ ਤੁੱਕੇ ਭੋਰਾਂਗੇ, ਤੂੰ ਆਪਣਾ ਸ਼ੇਰ ਲਿਆ ਬੱਲੀਏ, ਅਸੀਂ ਬੱਕਰੀ ਬਣਾ ਕੇ ਤੋਰਾਂਗੇ। ਆਹ ਘਾਂਗੇ ਵਾਲਾ
ਫਰੀਦਕੋਟੀਆ ਡੱਗੋ ਵਾਲਾ ਤੁੰਬੜ ਭੰਨ ਵਾਲਾ।
ਹਾਂ ਪਿਆਰ ਨਾਲ, ਪਿਆਰ ਨਾਲ,
ਨੰਬਰ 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 ਨੰਬਰ। ਉਹ ਦਰਸ਼ਕ ਵੀਰੋ, ਮੈਚ ਕਿੱਦਾਂ ਲੱਗਦਾ?
ਦੇ ਸਗਰਾਜ ਇੱਕ ਵਾਰੀ ਕਹਿ ਦੇ, ਸਵਾਹ ਵਾਲੇ ਮੁੰਡਿਆਂ ਦਾ ਢੋਲ ਗਦਾਰੇ ਖੜ ਕੇ।
ਨੰਬਰ ਨਹੀਂ ਦੇਣਾ, ਲੈ ਜਾ ਲੈਣਾ ਅੜ ਕੇ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਬਹੁਤ ਵਧੀਆ। ਹਰ ਨੰਬਰ ਕਹਿੰਦੇ ਗਿਆਰਾਂ ਸੌ ਦਾ ਅਮਰਤ ਤੁੰਬੜ ਭੰਨ ਵਾਲੇ ਦਾ। ਆਹ ਤੁੰਬੜ ਭੰਨੀਏ ਨੇ ਫੇਰ ਕਬੱਡੀ ਪਾਤੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਗਰਾਊਂਡ ਦੇ ਗੱਭਰੂ ਭਿੜਦੇ, ਦੁਨੀਆ ਖੜ ਖੜ ਤੱਕੇ, ਪੈਂਦੀ ਹੋਈ ਰੇਡ ਤੇ ਡੱਗੋ ਵਾਲਾ, ਡੱਗੋ ਵਾਲਾ ਤਕੜਾ ਜੱਫਾ ਲਾ ਗਿਆ। ਆਹ ਨੰਬਰ ਜਾਫੀਆਂ ਦਾ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਯਾਰ, ਪਿਆਰ ਨਾਲ, ਕੋਈ ਗੱਲ ਨਹੀਂ ਯਾਰ, ਬਹਿਸ ਬਾਜੀ ਵੀਰ ਬਣ ਕੇ ਨਾ ਕਰੋ, ਪਿਆਰ ਨਾਲ। ਸਿਆਣੇ ਖਿਡਾਰੀ ਹੋ ਯਾਰ, ਸਿਆਣੇ ਖਿਡਾਰੀ ਹੋ ਵੀਰ ਬਣ ਕੇ।
ਨਾ ਯਾਰ, ਵੇਖੋ ਯਾਰ, ਪਿਆਰ ਨਾਲ ਸ਼ਰਨੇ ਮੁੰਡਾ ਰੋਣ ਹੀ ਲੱਗ ਪਿਆ ਯਾਰ। ਲੱਕ ਫੜਿਆ ਹੁੰਦਾ ਉਤੋਂ ਨਾ ਇੰਨਾ ਜ਼ੋਰ ਪਾਇਆ ਕਰੋ, ਹਜੇ ਮੁੰਡੇ ਨਵੇਂ ਆ, ਥੋੜਾ ਰਹਿਮ ਕਰੋ ਨਾ ਮੇਰਾ ਭਰਾ, ਤੁਸੀਂ ਮੇਰੇ ਵੀਰ ਹੋ। ਮੁੰਡਾ ਨਵਾਂ, ਜਦੋਂ ਪੂਰਾ ਪਕੜ ਦੇ ਵਿੱਚ ਆ ਜਾਏ ਉਦੋਂ ਘੱਟ ਥੋੜਾ ਜ਼ੋਰ ਮਾਰਿਆ ਕਰੋ।
ਬਾਈ ਜਿਹੜੇ ਵੀਰਾਂ ਦੀ ਗਰਾਊਂਡ 'ਚ ਡਿਊਟੀ ਨਹੀਂ, ਕਿਰਪਾ ਕਰਕੇ ਬਾਹਰਲੇ ਪਾਸੇ ਆ ਜਾਓ ਯਾਰ। ਕਿੰਨਾ ਵਧੀਆ ਮੈਚ ਆ, ਕਿੱਡੇ ਕਿੱਡੇ ਖਿਡਾਰੀ ਆ।
ਥੋੜਾ ਹੈ ਨਿਊ ਜੂਲਰ ਸਾਡੇ ਭਰਾ ਨੇ ਵੱਡਾ ਪਿਆਰ ਵੀਰਾਂ ਨੇ ਪੁੱਜਦਾ ਕੀਤਾ। ਸਨੀ ਵੀਰ ਦਾ ਧਰਮਾਂ ਦਾ, ਪਰੇ ਨੂੰ ਹੋ ਜਾਓ, ਖੇਡਣਾ ਪਿਆਰ ਭਾਵਨਾ ਨਾਲ ਹੈ, ਕਿਸੇ ਦੇ ਸੱਟ ਨਹੀਂ ਲਾਉਣੀ। ਆਓ ਸਾਹਮਣੇ, ਸਾਹਮਣੇ ਗੁਰਵਿੰਦਰ।
ਕਬੱਡੀ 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 ਕਬੱਡੀ।
ਖਿੱਚ ਖਿੱਚ ਖਿੱਚ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਪਤੰਦਰੋ, ਪਿਆਰ ਨਾਲ ਯਾਰ, ਪਿਆਰ ਨਾਲ। ਨਹੀਂ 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 ਫੂਲੇ ਨਹੀਂ
ਓ ਯਾਰ, ਇਦਾਂ ਨਾ ਕਰੋ ਯਾਰ।
ਨਹੀਂ ਕੋਈ ਨਹੀਂ, ਪਿਆਰ ਨਾਲ।
ਓ ਯਾਰ, ਜਿਹੜੇ ਪਾਸੇ ਵਾਲੇ ਉਹ ਬਾਹਲਾ ਕੰਮ ਖਰਾਬ ਕਰਦੇ ਬਾਈ ਬਣ ਕੇ, ਬਾਹਰੋਂ ਨਾ ਕੋਈ ਆਓ ਯਾਰ, ਬਾਹਰੋਂ ਨਾ ਕੋਈ ਆਓ ਵੀਰ ਬਣ ਕੇ, ਬਾਹਰੋਂ ਨਾ ਕੋਈ ਆਓ ਯਾਰ।
ਓ ਯਾਰ ਤੁਸੀਂ ਛੱਡੋ, ਪਹਿਲਾਂ ਪਾਲ ਵੇਖੋ ਵੀ ਪਾਲ ਠੀਕ ਆ। ਹਾਂ ਗੁਰਵਿੰਦਰ ਕਾਲੇ।
ਓ ਯਾਰ ਆਏ ਨਾ ਕਰੋ ਬਾਈ ਬਣ ਕੇ ਯਾਰ, ਸਿਆਣੇ ਖਿਡਾਰੀ ਹੋ ਯਾਰ।
ਗੁਰਵਿੰਦਰ
ਬਾਈ, ਬਾਹਰੋਂ ਨਾ ਕੋਈ ਆਓ ਯਾਰ, ਬਾਹਰੋਂ ਨਾ ਕੋਈ ਆਓ।
ਠੰਡਾ ਠੰਡਾ, ਕੋਈ ਗੱਲ ਨਹੀਂ। ਆ ਕਾਲੇ ਕਾਰੇ ਦਾ ਇੱਧਰ ਨੂੰ। ਮੈਨੂੰ ਲੱਗਦਾ ਯਾਰ ਉਹਦੇ ਅਮਰਤ ਦੇ ਵੀ ਸੱਟ ਲੱਗੀ ਆ ਤੇ ਪਾਲ ਦੇ ਵੀ ਸੱਟ ਲੱਗੀ ਆ। ਕੋਈ ਨਹੀਂ
ਕੋਈ ਨਹੀਂ ਯਾਰ, ਕੋਈ ਨਹੀਂ, ਠੰਡੇ ਰਹੋ, ਠੰਡੇ ਰਹੋ, ਕੋਈ ਗੱਲ ਨਹੀਂ।
ਗੁਰਵਿੰਦਰ ਛੋਟੇ ਵੀਰ,
ਡਿਊਟੀ ਨਹੀਂ ਬਾਈ ਬਣ ਕੇ ਬਾਹਰਲੇ ਪਾਸੇ ਚਲੇ ਜਾਓ ਯਾਰ। ਇਹ ਤਾਂ ਆਪਾਂ ਯਾਰ ਕਿੰਨਾ ਵਧੀਆ ਮੈਚ ਹੋ ਰਿਹਾ ਹੈ। ਸੋ ਪ੍ਰਮਾਤਮਾ ਕਰੇ ਸਾਡੇ ਖਿਡਾਰੀ ਵੀਰਾਂ ਤੇ ਮਿਹਰ ਭਰਿਆ ਹੱਥ ਰੱਖੇ ਯਾਰ, ਕਦੇ ਕਿਸੇ ਨੂੰ ਸੱਟ ਚੋਟ ਨਾ ਲੱਗੇ, ਹੱਸਦੇ ਖੇਡਦੇ ਸੋਹਣੇ ਲੱਗਦੇ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨੰਨੂ ਆ ਜਾਓ ਇੱਧਰ। ਉਹ ਹੁੰਦਾ ਇਦਾਂ ਹੀ, ਇਹ ਤਾਂ ਥੋੜੀ ਇਹ ਨਹੀਂ ਆਪਾਂ ਕਹਿੰਦੇ ਵੀ ਜਾਣ ਕੇ ਯਾਰ, ਇਹ ਤਾਂ ਜੋ ਸਟਰਗਲ ਚੱਲਦਾ ਇਦਾਂ ਹੋ ਜਾਂਦਾ ਕਈ ਵਾਰੀ। ਪਿਆਰ ਨਾਲ ਭਰਾ ਬਣ ਕੇ। ਮੈਚ ਮੈਚ ਇੱਥੇ ਹੀ ਸਮਾਪਤ ਆ ਜੀ, ਕਿਉਂਕਿ ਦੋ ਥੋੜੇ ਜਿਹੜੇ ਰੇਡਰ ਨੇ ਮੇਨ, ਉਹਨਾਂ ਨੂੰ ਥੋੜੀ ਸੱਟ ਲੱਗੀ ਹੈ। ਬਾਕੀ ਬਿੱਲਾ ਜੀ, ਜਿਹੜੇ ਨੰਬਰਾਂ ਦੇ ਹਿਸਾਬ ਨਾਲ ਮੈਨੂੰ ਉਹ ਦੱਸ ਦਿਓ ਵੀ ਜੇਤੂ ਕਰਾਰ ਆ। ਫੂਲਾ ਕਿੱਥੇ? ਫੂਲਾ ਕਿਹੜੀ ਸਾਈਡ ਆ?